ਇਹਨਾਂ ਗੱਲਾਂ ਨੂੰ ਜ਼ਿੰਦਗੀ ਵਿੱਚ ਅਪਣਾਓ, ਪੂਰੀ ਜ਼ਿੰਦਗੀ ਜਵਾਨ ਤੇ ਸਿਹਤਮੰਦ ਹੀ ਰਹੋਗੇ। ਨੰਬਰ ਇੱਕ, ਗਰਮੀ ਦੇ ਮੌਸਮ ਵਿੱਚ ਪਾਣੀ ਵਿੱਚ ਜੇਕਰ ਤੁਸੀਂ ਪੁਦੀਨਾ ਪਾ ਕੇ ਪੀ ਲੈਂਦੇ ਹੋ ਤਾਂ ਇਸ ਨਾਲ ਤੁਹਾਡਾ ਪੇਟ ਹਮੇਸ਼ਾ ਸਹੀ ਰਹੇਗਾ। ਨੰਬਰ ਦੋ, ਜਿਹੜੇ ਲੋਕ ਰੋਜ਼ਾਨਾ ਸਵੇਰ ਦੇ ਸਮੇਂ ਭਿੱਜੇ ਹੋਏ ਅਖਰੋਟ ਖਾਂਦੇ ਆ, ਉਹਨਾਂ ਦੇ ਵਾਲ ਮਜ਼ਬੂਤ ਹੁੰਦੇ ਹਨ ਤੇ ਨਾਲ ਹੀ ਚਿਹਰੇ ਤੇ ਵੀ ਚਮਕ ਆਉਂਦੀ ਹੈ। ਨੰਬਰ ਤਿੰਨ, ਖਾਣਾ ਖਾਣ ਸਮੇਂ ਕਦੇ ਵੀ ਟੀਵੀ ਜਾਂ ਫਿਰ ਫੋਨ ਵੱਲ ਨਾ ਦੇਖੋ, ਹਮੇਸ਼ਾ ਆਪਣਾ ਧਿਆਨ ਆਪਣੇ ਖਾਣੇ ਵੱਲ ਹੀ ਰੱਖੋ ਜੇਕਰ ਸਿਹਤਮੰਦ ਰਹਿਣਾ ਚਾਹੁੰਦੇ ਹੋ। ਨੰਬਰ ਚਾਰ, ਜੇਕਰ ਬੱਚਿਆਂ ਨੂੰ ਮਿੱਟੀ ਖਾਣ ਦੀ ਆਦਤ ਹੋਵੇ ਤਾਂ ਪੱਕੇ ਹੋਏ ਕੇਲੇ ਉੱਪਰ ਸ਼ਹਿਦ ਲਵਾ ਕੇ ਖਵਾ ਦਿਓ, ਇਸ ਨਾਲ ਲਾਭ ਮਿਲੇਗਾ। ਨੰਬਰ ਪੰਜ, ਬਦਲਦੇ ਮੌਸਮ ਕਰਕੇ ਅਕਸਰ ਖਾਂਸੀ ਜ਼ੁਕਾਮ ਵਿੱਚ ਗਲੇ ਵਿੱਚ ਖਰਾਸ਼ ਹੋਣ ਲੱਗ ਜਾਂਦੀ ਹੈ। ਅਜਿਹੇ ਵਿੱਚ ਗਰਮ ਪਾਣੀ ਵਿੱਚ ਫਟਕੜੀ ਮਿਕਸ ਕਰਕੇ ਗਰਾਰੇ ਕਰ ਲਓ, ਇਸ ਨਾਲ ਬਹੁਤ ਲਾਭ ਮਿਲੇਗਾ। ਨੰਬਰ ਛੇ, ਜੇਕਰ ਖਾਂਸੀ ਜ਼ੁਕਾਮ ਦੇ ਨਾਲ ਨਾਲ ਗਲੇ ਵਿੱਚ ਦਰਦ ਹੋ ਰਿਹਾ ਹੋਵੇ ਤਾਂ ਫਟਕੜੀ ਨੂੰ ਤਵੇ ਉੱਪਰ ਭੁੰਨ ਕੇ ਉਸ ਨੂੰ ਪਾਣੀ ਵਿੱਚ ਮਿਕਸ ਕਰਕੇ ਪੀ ਲਓ, ਇਸ ਨਾਲ ਆਰਾਮ ਮਿਲੇਗਾ। ਨੰਬਰ ਸੱਤ, ਜੇਕਰ ਤੁਸੀਂ ਠੰਡਾ ਪਾਣੀ ਪੀ ਕੇ ਸੌਂਦੇ ਹੋ ਤਾਂ ਅੱਸੀ ਪਰਸੈਂਟ ਹਾਰਟ ਅਟੈਕ ਆਉਣ ਦਾ ਖਤਰਾ ਵੱਧ ਜਾਂਦਾ, ਇਸ ਲਈ ਪਾਣੀ ਹਮੇਸ਼ਾ ਕੋਸਾ ਹੀ ਪੀਵੋ। ਨੰਬਰ ਅੱਠ, ਨਿੰਬੂ ਕੰਘੀ ਉੱਪਰ ਲਗਾ ਕੇ ਵਾਲਾਂ ਉੱਪਰ ਫੇਰਨ ਨਾਲ ਵਾਲ ਚਮਕਦਾਰ ਹੋ ਜਾਂਦੇ ਨੇ, ਨਾਲ ਹੀ ਮੁਲਾਇਮ ਵੀ ਹੁੰਦੇ ਹਨ। ਨੰਬਰ ਨੌ, ਭੁੱਖ ਨਾ ਲੱਗਣ ਦੀ ਸਮੱਸਿਆ ਹੋਵੇ ਤਾਂ ਪਾਣੀ ਵਿੱਚ ਕਾਲੀ ਮਿਰਚ ਮਿਲਾ ਕੇ ਪੀ ਲਓ, ਇਸ ਨਾਲ ਭੁੱਖ ਲੱਗਣ ਲੱਗ ਜਾਵੇਗੀ। ਨੰਬਰ ਦਸ, ਜਦੋਂ ਵੀ ਤੁਸੀਂ ਆਪਣੇ ਨਹੁੰ ਕੱਟਦੇ ਹੋ ਤਾਂ ਉਸ ਉੱਪਰ ਨਾਰੀਅਲ ਜਾਂ ਫਿਰ ਸਰ੍ਹੋਂ ਦਾ ਤੇਲ ਜ਼ਰੂਰ ਲਗਾ ਲਿਆ ਕਰੋ, ਇਸ ਨਾਲ ਯਾਦ ਸ਼ਕਤੀ ਤੇਜ਼ ਹੋਣ ਲੱਗ ਜਾਂਦੀ ਹੈ। ਨੰਬਰ ਗਿਆਰਾਂ, ਜਿਸ ਜਗ੍ਹਾ ਤੋਂ ਕੀੜੇ ਮਕੌੜੇ ਨਿਕਲਣੇ ਬੰਦ ਨਾ ਹੋ ਰਹੇ ਹੋਣ, ਉਸ ਜਗ੍ਹਾ ਤੇ ਖਜੂਰ ਦੀ ਗੁਠਲੀ ਫਸਾ ਦਿਓ, ਇਸ ਨਾਲ ਕੀੜੇ ਮਕੌੜੇ ਨਿਕਲਣੇ ਬੰਦ ਹੋ ਜਾਣਗੇ। ਨੰਬਰ ਬਾਰਾਂ, ਯਾਦਦਾਸ਼ਤ ਤੇਜ਼ ਕਰਨ ਲਈ ਤੇ ਦਿਮਾਗੀ ਕਮਜ਼ੋਰੀ ਨੂੰ ਦੂਰ ਕਰਨ ਲਈ ਰੋਜ਼ਾਨਾ ਸਵੇਰ ਦੇ ਸਮੇਂ ਚਾਰ ਕਾਜੂ ਖਾ ਕੇ ਉੱਪਰ ਦੀ ਸ਼ਹਿਦ ਚੱਟ ਲਓ, ਇਸ ਨਾਲ ਲਾਭ ਮਿਲੇਗਾ। ਨੰਬਰ ਤੇਰਾਂ, ਰੋਜ਼ਾਨਾ ਬਦਾਮ ਖਾਣ ਨਾਲ ਹੱਡੀਆਂ ਮਜ਼ਬੂਤ ਹੁੰਦੀਆਂ ਨੇ, ਕਿਉਂਕਿ ਬਦਾਮ ਕੈਲਸ਼ੀਅਮ ਅਤੇ ਹੋਰ ਕਈ ਵਧੀਆ ਤੱਤਾਂ ਦਾ ਸਰੋਤ ਮੰਨਿਆ ਜਾਂਦਾ ਹੈ। ਨੰਬਰ ਚੌਦਾਂ, ਆਂਵਲੇ ਵਿੱਚ ਵਿਟਾਮਿਨ ਸੀ ਭਰਪੂਰ ਮਾਤਰਾ ਵਿੱਚ ਪਾਇਆ ਜਾਂਦਾ ਹੈ। ਇਸ ਦਾ ਸੇਵਨ ਖਾਲੀ ਪੇਟ ਕਰਨ ਨਾਲ ਇਮਿਊਨਿਟੀ ਬੂਸਟ ਹੁੰਦੀ ਹੈ। ਨੰਬਰ ਪੰਦਰਾਂ, ਜੇਕਰ ਤੁਸੀਂ ਆਪਣੇ ਦਿਮਾਗ ਨੂੰ ਤੇਜ਼ ਕਰਨਾ ਚਾਹੁੰਦੇ ਹੋ ਤਾਂ ਮੱਛੀ ਦਾ ਸੇਵਨ ਕਰਨਾ ਬਹੁਤ ਲਾਭ ਮਿਲੇਗਾ। ਨੰਬਰ ਸੋਲਾਂ, ਐਲੋਵੇਰਾ ਦਾ ਸੇਵਨ ਕਰਨਾ ਸਰੀਰ ਦੀ ਇਮਿਊਨਿਟੀ ਤੇਜ਼ ਹੁੰਦੀ ਹੈ, ਕਿਉਂਕਿ ਇਸ ਵਿੱਚ ਵਿਟਾਮਿਨ ਸੀ ਅਤੇ ਐਂਟੀਆਕਸੀਡੈਂਟ ਭਰਪੂਰ ਮਾਤਰਾ ਵਿੱਚ ਪਾਏ ਜਾਂਦੇ ਹਨ, ਜੋ ਸਰੀਰ ਦੇ ਰੋਗਾਂ ਨਾਲ ਲੜਨ ਦੀ ਤਾਕਤ ਦਿੰਦੇ ਹਨ। ਨੰਬਰ ਸਤਾਰਾਂ, ਜੇਕਰ ਤੁਸੀਂ ਰੋਜ਼ਾਨਾ ਸੂਰਜ ਨੂੰ ਪਾਣੀ ਦਿੰਦੇ ਹੋ ਤਾਂ ਇਸ ਨਾਲ ਕੰਮਕਾਜ ਵਿੱਚ ਲਾਭ ਮਿਲਦਾ, ਨਾਲ ਹੀ ਸਰੀਰ ਅੰਦਰ ਵੀ ਊਰਜਾ ਬਣੀ ਰਹਿੰਦੀ ਹੈ। ਨੰਬਰ ਅਠਾਰਾਂ, ਕਿਡਨੀ ਨਾਲ ਸੰਬੰਧਿਤ ਕਿਸੇ ਵੀ ਮਰੀਜ਼ ਨੂੰ ਕਦੇ ਵੀ ਸਰ੍ਹੋਂ ਦਾ ਸਾਗ ਨਹੀਂ ਖਾਣਾ ਚਾਹੀਦਾ, ਇਸ ਨਾਲ ਸਮੱਸਿਆ ਹੋਰ ਵੀ ਵੱਧ ਸਕਦੀ ਹੈ। ਨੰਬਰ ਉੱਨੀ, ਜੇਕਰ ਤੁਸੀਂ ਵੈਸਲੀਨ ਦਾ ਇਸਤੇਮਾਲ ਆਪਣੇ ਸਰੀਰ ਦੇ ਕਿਸੇ ਵੀ ਹਿੱਸੇ ਉੱਪਰ ਕਰਦੇ ਹੋ ਤਾਂ ਇਸ ਨਾਲ ਫਟੇ ਅੰਗ ਪੈਰ ਸਾਫ਼ ਹੋ ਜਾਂਦੇ ਆ, ਨਾਲ ਹੀ ਚਮੜੀ ਨੂੰ ਮੋਇਸਚਰਾਈਜ਼ ਕਰਨ ਦਾ ਵੀ ਕੰਮ ਕਰਦੀ ਹੈ।
ਨੰਬਰ ਵੀਹ, ਜਿਹੜੀਆਂ ਔਰਤਾਂ ਸਵੇਰੇ ਉੱਠਦੇ ਹੀ ਇਸ਼ਨਾਨ ਕਰ ਲੈਣ, ਉਹਨਾਂ ਉੱਪਰ ਕਦੇ ਵੀ ਜਲਦੀ ਬੁਢਾਪਾ ਨਹੀਂ ਆਉਂਦਾ ਤੇ ਨਾਲ ਹੀ ਸਿਹਤ ਪੱਖੋਂ ਵੀ ਤੰਦਰੁਸਤ ਰਹਿੰਦੀਆਂ ਹਨ। ਨੰਬਰ ਇੱਕੀ, ਗਲੇ ਦੀ ਖਰਾਸ਼ ਨੂੰ ਖਤਮ ਕਰਨ ਲਈ ਦੋ ਤੋਂ ਤਿੰਨ ਪੱਤੀਆਂ ਤੁਲਸੀ ਦੀਆਂ ਲੈ ਕੇ ਉਸ ਨੂੰ ਪਾਣੀ ਵਿੱਚ ਉਬਾਲ ਲਓ, ਫਿਰ ਇਸ ਪਾਣੀ ਨਾਲ ਗਰਾਰੇ ਕਰਨੇ ਸ਼ੁਰੂ ਕਰ ਦੇਵੋ, ਇਸ ਨਾਲ ਆਰਾਮ ਮਿਲੇਗਾ। ਨੰਬਰ ਬਾਈ, ਜੇਕਰ ਮੂਧੇ ਮੂੰਹ ਪੈਂਦੇ ਹੋ ਤਾਂ ਇਸ ਤਰ੍ਹਾਂ ਕਰਨਾ ਸਿੱਧਾ ਅਸਰ ਕਮਰ ਉੱਪਰ ਪੈਂਦਾ, ਜਿਸ ਨਾਲ ਰੀੜ੍ਹ ਦੀ ਹੱਡੀ ਸਥਿਰ ਨਹੀਂ ਰਹਿੰਦੀ, ਜਿਸ ਨਾਲ ਕਮਰ ਵਿੱਚ ਅਕਸਰ ਦਰਦ ਰਹਿਣ ਦੀ ਸਮੱਸਿਆ ਹੋ ਜਾਂਦੀ ਹੈ। ਨੰਬਰ ਤੇਈ, ਜੇਕਰ ਸਾਹ ਲੈਣ ਵਿੱਚ ਸਮੱਸਿਆ ਹੋ ਰਹੀ ਹੈ ਜਾਂ ਫਿਰ ਐਲਰਜੀ ਦੀ ਸਮੱਸਿਆ ਹੋਵੇ ਤਾਂ ਅਦਰਕ ਦੀ ਚਾਹ ਬਣਾ ਕੇ ਪੀ ਸਕਦੇ ਹੋ। ਨੰਬਰ ਚੌਵੀ, ਸਿਰ ਨੂੰ ਹਫ਼ਤੇ ਵਿੱਚ ਇੱਕ ਵਾਰ ਸਾਫ਼ ਕਰਨਾ ਬਹੁਤ ਜ਼ਰੂਰੀ ਹੈ, ਨਹੀਂ ਤਾਂ ਸਾਡੇ ਸਿਰ ਵਿੱਚ ਖਾਜ ਦਰਦ ਰਹਿਣ ਦੀ ਸਮੱਸਿਆ ਹੋਣ ਲੱਗ ਜਾਂਦੀ ਹੈ। ਨੰਬਰ ਪੱਚੀ, ਜੇਕਰ ਤੁਸੀਂ ਪੰਦਰਾਂ ਦਿਨ ਲਗਾਤਾਰ ਐਲੋਵੇਰਾ ਜੂਸ ਦਾ ਸੇਵਨ ਕਰਦੇ ਹੋ ਤਾਂ ਇਸ ਨਾਲ ਪਾਚਨ ਨਾਲ ਸੰਬੰਧਿਤ ਸਮੱਸਿਆਵਾਂ ਤੋਂ ਛੁਟਕਾਰਾ ਮਿਲ ਸਕਦਾ ਹੈ। ਨੰਬਰ ਛੱਬੀ, ਪੱਖਾ ਚੱਲਣ ਜਾਂ ਏਸੀ ਚੱਲਣ ਤੋਂ ਬਾਅਦ ਵੀ ਜੇਕਰ ਗਰਮੀ ਆ ਰਹੀ ਹੋਵੇ ਤਾਂ ਇਸ ਨਾਲ ਨਜ਼ਰ ਅੰਦਾਜ਼ ਨਾ ਕਰੋ, ਇਹ ਡਾਇਬੀਟੀਜ਼ ਦਾ ਖਤਰਾ ਹੋ ਸਕਦਾ ਜਾਂ ਹਾਈ ਬਲੱਡ ਪ੍ਰੈਸ਼ਰ, ਸ਼ੂਗਰ ਦਾ ਸੰਕੇਤ ਹੋ ਸਕਦਾ ਹੈ। ਨੰਬਰ ਸਤਾਈ, ਸੌਣ ਤੋਂ ਪਹਿਲਾਂ ਨੱਕ ਵਿੱਚ ਦੇਸੀ ਘਿਓ ਪਾ ਕੇ ਪਾਉਣ ਨਾਲ ਜ਼ੁਕਾਮ ਦੀ ਸਮੱਸਿਆ ਨਹੀਂ ਹੁੰਦੀ, ਨਾਲ ਹੀ ਕੰਨ ਦਾ ਦਰਦ ਦੂਰ ਹੁੰਦਾ, ਸਰੀਰ ਵੀ ਸਹੀ ਰਹਿੰਦਾ ਹੈ। ਨੰਬਰ ਅਠਾਈ, ਪੇਟ ਦੀ ਚਰਬੀ ਘੱਟ ਕਰਨ ਲਈ ਪਾਣੀ ਵਿੱਚ ਤਿੰਨ ਚਾਰ ਬੂੰਦਾਂ ਨਿੰਬੂ ਦੇ ਛਿਲਕੇ ਤੇ ਇੱਕ ਚਮਚ ਜੀਰਾ ਮਿਲਾ ਕੇ ਉਸ ਨੂੰ ਦਸ ਮਿੰਟ ਲਈ ਉਬਾਲ ਲਓ, ਇਸ ਨਾਲ ਪੇਟ ਦੀ ਚਰਬੀ ਬਹੁਤ ਜਲਦੀ ਘੱਟ ਹੋ ਜਾਵੇਗੀ। ਨੰਬਰ ਉਨੱਤੀ, ਪੱਕੇ ਹੋਏ ਪਪੀਤੇ ਨੂੰ ਚਿਹਰੇ ਉੱਪਰ ਰਗੜਨ ਨਾਲ ਚਿਹਰੇ ਉੱਪਰ ਨਿਖਾਰ ਆਉਂਦਾ, ਨਾਲ ਹੀ ਝੁਰੜੀਆਂ ਖਤਮ ਹੁੰਦੀਆਂ ਨੇ, ਛਾਈਆਂ ਖਤਮ ਹੋ ਜਾਂਦੀਆਂ ਨੇ, ਚਿਹਰਾ ਟਾਈਟ ਹੋ ਜਾਂਦਾ ਹੈ। ਨੰਬਰ ਤੀਹ, ਜੇਕਰ ਹੱਡੀਆਂ ਵਿੱਚੋਂ ਕਟ-ਕਟ ਦੀ ਆਵਾਜ਼ ਆ ਰਹੀ ਹੋਵੇ ਤਾਂ ਅਖਰੋਟ, ਬਦਾਮ, ਕਾਜੂ ਦੇ ਨਾਲ ਅਲਸੀ ਦੇ ਬੀਜਾਂ ਦਾ ਸੇਵਨ ਕਰਨਾ ਬਹੁਤ ਲਾਭ ਮਿਲਦਾ ਹੈ। ਨੰਬਰ ਇਕੱਤੀ, ਆਇਰਨ ਦੀ ਕਮੀ ਨੂੰ ਪੋਹਾ ਖਾ ਕੇ ਵੀ ਆਸਾਨੀ ਨਾਲ ਦੂਰ ਕੀਤਾ ਜਾ ਸਕਦਾ ਹੈ, ਇਸ ਲਈ ਨਾਸ਼ਤੇ ਵਿੱਚ ਪੋਹੇ ਦਾ ਸੇਵਨ ਜ਼ਰੂਰ ਕਰਨਾ ਚਾਹੀਦਾ ਹੈ। ਨੰਬਰ ਬੱਤੀ, ਸੌਣ ਤੋਂ ਬਾਅਦ ਵੀ ਜੇਕਰ ਅੱਖਾਂ ਬੰਦ ਹੋ ਰਹੀਆਂ ਹੋਣ, ਨੀਂਦ ਆ ਰਹੀ ਹੋਵੇ ਤਾਂ ਸਮਝ ਲਓ ਕਿ ਤੁਹਾਡਾ ਦਿਮਾਗ ਕਮਜ਼ੋਰ ਹੋਣ ਲੱਗ ਜਾਵੇਗਾ। ਨੰਬਰ ਤੇਤੀ, ਬੁਰਸ਼ ਕਰਨ ਤੋਂ ਪਹਿਲਾਂ ਦੋ ਗਲਾਸ ਗੁਨਗੁਨੇ ਪਾਣੀ ਦੇ ਪੀ ਲਓ। ਪਾਣੀ ਹਮੇਸ਼ਾ ਬੈਠ ਕੇ ਪੀਓ ਤਾਂ ਪਾਣੀ ਪੀਣ ਨਾਲ ਤੁਹਾਨੂੰ ਲਾਭ ਮਿਲੇਗਾ। ਨੰਬਰ ਚੌਂਤੀ, ਐਲੋਵੇਰਾ ਤੇ ਚੰਦਨ ਪਾਊਡਰ ਚਿਹਰੇ ਦੀ ਖੂਬਸੂਰਤੀ ਨੂੰ ਵਧਾਉਣ ਵਿੱਚ ਬਹੁਤ ਹੀ ਫਾਇਦੇਮੰਦ ਪੈਕ ਹੈ। ਇਸ ਨਾਲ ਖਾਜ ਖੁਜਲੀ ਤੋਂ ਵੀ ਆਰਾਮ ਪਾਇਆ ਜਾ ਸਕਦਾ ਹੈ। ਨੰਬਰ ਪੈਂਤੀ, ਦੋ ਚਮਚ ਐਲੋਵੇਰਾ ਜੈਲ ਵਿੱਚ ਦੁੱਧ ਮਿਕਸ ਕਰਕੇ ਚਿਹਰੇ ਉੱਪਰ ਲਗਾ ਸਕਦੇ ਹੋ। ਇਸ ਨਾਲ ਸਕਿਨ ਅੰਦਰ ਤੋਂ ਚੰਗੀ ਤਰ੍ਹਾਂ ਨਾਲ ਕਲੀਨ ਹੋ ਜਾਂਦੀ ਹੈ। ਨੰਬਰ ਛੱਤੀ, ਜਦੋਂ ਵੀ ਤੁਸੀਂ ਆਪਣੇ ਚਿਹਰੇ ਨੂੰ ਧੋਂਦੇ ਹੋ ਤਾਂ ਤੌਲੀਏ ਕੱਪੜੇ ਦੀ ਜਗ੍ਹਾ ਚਿਹਰੇ ਨੂੰ ਹੱਥਾਂ ਦੀ ਥਪਥਪਾ ਕੇ ਹੀ ਸੁਕਾਓ, ਇਸ ਨਾਲ ਚਿਹਰੇ ਨੂੰ ਕਈ ਲਾਭ ਮਿਲਦੇ ਹਨ। ਨੰਬਰ ਸੈਂਤੀ, ਜੇਕਰ ਤੁਹਾਡੇ ਹੱਦ ਤੋਂ ਜ਼ਿਆਦਾ ਵਾਲ ਝੜਦੇ ਆ ਤਾਂ ਰੋਜ਼ਾਨਾ ਸੌਂਫ ਦਾ ਸੇਵਨ ਕਰੋ, ਇਸ ਨਾਲ ਵਾਲ ਝੜਨੇ ਬਹੁਤ ਜਲਦੀ ਬੰਦ ਹੋ ਜਾਣਗੇ। ਨੰਬਰ ਅਠੱਤੀ, ਦੁੱਧ ਨਾਲ ਬਾਸੀ ਰੋਟੀ ਖਾਣ ਨਾਲ ਪਿਚਕੀਆਂ ਹੋਈਆਂ ਗੱਲ੍ਹਾਂ ਫਿਰ ਤੋਂ ਭਰਨ ਲੱਗ ਜਾਂਦੀਆਂ ਨੇ, ਨਾਲ ਹੀ ਸ਼ੂਗਰ ਲੈਵਲ ਵੀ ਕੰਟਰੋਲ ਵਿੱਚ ਰਹਿੰਦਾ ਹੈ।
ਨੰਬਰ ਉਨਤਾਲੀ, ਜੇਕਰ ਕੰਮ ਕਰਨ ਸਮੇਂ ਅਚਾਨਕ ਸਿਰ ਦਰਦ ਹੋਣ ਲੱਗ ਜਾਵੇ ਤਾਂ ਥੋੜ੍ਹਾ ਜਿਹਾ ਨਮਕ ਚੱਟ ਲਓ, ਇਸ ਨਾਲ ਸਿਰ ਦਰਦ ਤੋਂ ਆਰਾਮ ਮਿਲੇਗਾ। ਨੰਬਰ ਚਾਲੀ, ਦਾਲ ਰੋਟੀ ਖਾਣ ਨਾਲ ਇਨਸਾਨ ਬਹੁਤ ਘੱਟ ਬਿਮਾਰ ਹੁੰਦਾ। ਨਾਲ ਹੀ ਰੰਗ ਗੋਰਾ ਤੇ ਸਾਫ਼ ਕਰਨ ਲਈ ਰੋਜ਼ਾਨਾ ਰਾਤ ਨੂੰ ਸੌਣ ਤੋਂ ਪਹਿਲਾਂ ਚਿਹਰੇ ਉੱਪਰ ਦੁੱਧ ਦੀ ਮਲਾਈ ਲਗਾ ਲਓ, ਇਸ ਨਾਲ ਬਹੁਤ ਲਾਭ ਮਿਲੇਗਾ। ਨੰਬਰ ਇਕਤਾਲੀ, ਜਿਹੜੇ ਲੋਕ ਸਵੇਰੇ ਖਾਲੀ ਪੇਟ ਜਾਂ ਸ਼ਾਮ ਨੂੰ ਤਲੀਆਂ ਹੋਈਆਂ ਚੀਜ਼ਾਂ ਦਾ ਸੇਵਨ ਕਰਦੇ ਆ, ਉਹ ਜਲਦੀ ਨਾਲ ਬਿਮਾਰ ਹੋਣ ਲੱਗ ਜਾਂਦੇ ਹਨ। ਨੰਬਰ ਬਿਆਲੀ, ਜੇਕਰ ਤੁਸੀਂ ਜ਼ਿਆਦਾ ਚਿਕਨਾਈ ਵਾਲੀ ਚੀਜ਼ ਦਾ ਸੇਵਨ ਕਰਦੇ ਹੋ ਤਾਂ ਇਸ ਨਾਲ ਗਲੇ ਵਿੱਚ ਇਨਫੈਕਸ਼ਨ ਹੋਣ ਲੱਗ ਜਾਂਦੀ ਹੈ। ਨੰਬਰ ਤਰਤਾਲੀ, ਨਾਸ਼ਤੇ ਵਿੱਚ ਕਣਕ ਤੋਂ ਬਣਿਆ ਦਲੀਆ ਖਾਣ ਨਾਲ ਸਰੀਰ ਨੂੰ ਤਾਕਤ ਮਿਲਦੀ ਹੈ। ਨਾਲ ਹੀ ਇਹ ਖੁਰਾਕ ਸਰੀਰ ਲਈ ਬਹੁਤ ਹੀ ਗੁਣਕਾਰੀ ਹੈ। ਇਸ ਨਾਲ ਪਾਚਨ ਤੰਤਰ ਮਜ਼ਬੂਤ ਹੁੰਦਾ, ਨਾਲ ਹੀ ਅਨੇਕਾਂ ਹੋਰ ਵੀ ਕਈ ਰੋਗ ਦੂਰ ਹੁੰਦੇ ਆ, ਸਰੀਰ ਨੂੰ ਲਾਭ ਮਿਲਦੇ ਹਨ। ਨੰਬਰ ਚੁਤਾਲੀ, ਸਿਰ ਦਰਦ ਹੋਣ ਤੇ ਪੈਰਾਂ ਨੂੰ ਗਰਮ ਪਾਣੀ ਵਿੱਚ ਕੁਝ ਸਮਾਂ ਭਿਉਂ ਕੇ ਰੱਖੋ, ਇਸ ਨਾਲ ਬਹੁਤ ਜਲਦੀ ਆਰਾਮ ਮਿਲੇਗਾ। ਨੰਬਰ ਪੰਤਾਲੀ, ਜੇਕਰ ਪਿਸ਼ਾਬ ਵਿੱਚ ਜਲਨ ਦੀ ਸਮੱਸਿਆ ਰਹਿੰਦੀ ਹੈ ਤਾਂ ਲੱਸੀ ਵਿੱਚ ਨਮਕ ਪਾ ਕੇ ਪੀਵੋ। ਨਾਲ ਹੀ ਤਰਬੂਜ ਖਰਬੂਜੇ ਦਾ ਸੇਵਨ ਵੀ ਰੋਜ਼ਾਨਾ ਕਰਨ ਨਾਲ ਲਾਭ ਮਿਲਦਾ ਹੈ। ਨੰਬਰ ਛਿਆਲੀ, ਜੇਕਰ ਬੱਚੇ ਨੂੰ ਬੁਖਾਰ ਉਤਰ ਨਾ ਰਿਹਾ ਹੋਵੇ ਤਾਂ ਕਾਲੀ ਮਿਰਚ ਵਿੱਚ ਸ਼ਹਿਦ ਮਿਕਸ ਕਰਕੇ ਬੱਚੇ ਨੂੰ ਪਿਲਾ ਦਿਓ, ਇਸ ਨਾਲ ਬੱਚੇ ਦਾ ਬੁਖਾਰ ਉਤਰ ਜਾਵੇਗਾ। ਨੰਬਰ ਸੰਤਾਲੀ, ਜੇਕਰ ਤੁਹਾਡੇ ਮੂੰਹ ਵਿੱਚ ਛਾਲੇ ਰਹਿੰਦੇ ਆ ਤਾਂ ਰੋਜ਼ਾਨਾ ਖਾਣਾ ਖਾਣ ਤੋਂ ਬਾਅਦ ਕਦੇ ਵੀ ਗੁੜ ਗੁੜ ਨੂੰ ਤੁਰੰਤ ਚੂਸਣਾ ਨਾ ਭੁੱਲੋ। ਨੰਬਰ ਅਠਤਾਲੀ, ਭੁੱਲਣ ਦੀ ਬਿਮਾਰੀ ਵਿੱਚ ਦੁੱਧ ਵਿੱਚ ਧਨੀਆ ਉਬਾਲ ਕੇ ਪੀਣਾ ਚਾਹੀਦਾ, ਇਸ ਨਾਲ ਕਾਫੀ ਲਾਭ ਮਿਲਦਾ। ਨੰਬਰ ਉਣੰਜਾ, ਪਿਆਜ਼ ਨੂੰ ਸਿਰਕੇ ਵਿੱਚ ਪਾ ਪਾ ਕੇ ਖਾਣ ਨਾਲ ਪਿਆਜ਼ ਦਾ ਸਵਾਦ ਤੇ ਗੁਣ ਹੋਰ ਵੀ ਵੱਧ ਜਾਂਦੇ ਹਨ। ਨੰਬਰ ਪੰਜਾਹ, ਕੱਚਾ ਅਦਰਕ ਦਾ ਰਸ ਕੱਢ ਕੇ ਸ਼ਹਿਦ ਵਿੱਚ ਮਿਕਸ ਕਰਕੇ ਪੀਣ ਨਾਲ ਖਾਂਸੀ, ਜ਼ੁਕਾਮ, ਗਲੇ ਦੀ ਖਰਾਸ਼ ਤੋਂ ਬਹੁਤ ਆਰਾਮ ਮਿਲਦਾ ਹੈ। ਨੰਬਰ ਇਕਵੰਜਾ, ਸਿਰ ਦੁਖਣ ਤੇ ਥੋੜ੍ਹੀ ਜਿਹਾ ਪਾਣੀ ਕੋਸਾ ਕਰਕੇ ਉਹਨੂੰ ਘੁੱਟ-ਘੁੱਟ ਕਰਕੇ ਪੀਵੋ, ਇਸ ਨਾਲ ਆਰਾਮ ਮਿਲੇਗਾ। ਮੇਰੇ ਪਿਆਰੇ ਦੋਸਤੋ, ਇਹ ਵੀਡੀਓ ਇੱਕ ਜਾਣਕਾਰੀ ਲਈ ਬਣਾਈ ਹੈ। ਜੇਕਰ ਤੁਸੀਂ ਕਿਸੇ ਬਿਮਾਰੀ ਦਾ ਸ਼ਿਕਾਰ ਹੋ ਤਾਂ ਇਹਨਾਂ ਤਰੀਕਿਆਂ ਨੂੰ ਅਪਣਾਉਣ ਤੋਂ ਪਹਿਲਾਂ ਇੱਕ ਵਾਰ ਆਪਣੇ ਡਾਕਟਰ ਨਾਲ ਸੰਪਰਕ ਜ਼ਰੂਰ ਕਰੋ। ਵੀਡੀਓ ਕਿਵੇਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸੋ। ਨਾਲ ਹੀ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰੋ। ਆਪਣੇ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਵੀਡੀਓ ਦੇਖਣ ਲਈ ਦਿਲ ਤੋਂ ਧੰਨਵਾਦ ਕਰਦੇ ਹਾਂ।